ਡਾਕਟਰ ਮਨਦੀਪ ਕੌਰ ਰਾਏ ਦੀ ਵਾਰਤਕ ਪੁਸਤਕ ਇਹ ਰਾਹ ਜਾਂਦੇ ਕਿਹੜੇ ਪਾਸੇ ਵਿੱਚੋਂ ਰਚਨਾ ਪਛਤਾਵਿਆਂ ਦੇ ਪੈੜ ਚਿੰਨ੍ਹ। ਸੁਪਨਿਆਂ ਦੇ ਘਰ ਦਾ ਵਿਹੜਾ ਇੱਕ ਅਜਿਹੇ ਮੰਚ ਦੀ ਤਰ੍ਹਾਂ ਹੈ ਜਿਸ ਦੇ ਪਾਤਰ ਸਮਾਜਿਕ ਰਿਸ਼ਤਿਆਂ ਦੇ ਵੱਖੋ ਵੱਖਰੇ ਰੰਗਾਂ ਨੂੰ ਪੇਸ਼ ਕਰਦੇ ਹਨ। ਇੱਥੋਂ ਦੇ ਬਾਸ਼ਿੰਦਿਆਂ ਵਿੱਚ ਜਿੱਥੇ ਬਹੁ ਗਿਣਤੀ ਉਹਨਾਂ ਲੋਕਾਂ ਦੀ ਹੈ ਜਿਨ੍ਹਾਂ ਨੂੰ ਸਮਾਜ ਤੇ ਪਰਿਵਾਰ ਵੱਲੋਂ ਬਣਦਾ ਸਹਿਯੋਗ ਨਾ ਦਿੱਤੇ ਜਾਣ ਕਾਰਨ ਉਹਨਾਂ ਦੀ ਜ਼ਿੰਦਗੀ ਰੁਲ ਜਾਣ ਦੀ ਮਿਸਾਲ ਵੇਖਣ ਨੂੰ ਮਿਲਦੀ ਹੈ, ਉੱਥੇ ਦੂਜੇ ਪਾਸੇ ਕਿਸੇ ਕਿਸੇ ਨੂੰ ਪਛਤਾਵੇ ਦੇ ਹੰਝੂ ਕੇਰਦਿਆਂ ਵੀ ਵੇਖਿਆ ਜਾ ਸਕਦਾ ਹੈ। ਮਖਮਲੀ ਚਿੱਟੀ ਦਾੜ੍ਹੀ ਵਿੱਚ ਰਿਸ਼ੀਪਾਲ ਨੰਦਾ ਦੀਆਂ ਸਿਸਕੀਆਂ ਤੇ ਨੈਣਾਂ ਚੋਂ ਵਹਿੰਦਾ ਨੀਰ ਉਹਦੇ ਵੱਲੋਂ ਆਪਣੇ ਕੀਤੇ ਤੇ ਪਛਤਾਵੇ ਦੀ ਮੂੰਹ ਬੋਲਦੀ ਤਸਵੀਰ ਹੈ। ਉਹ ਖੁਦ ਆਪਣੇ ਮੂੰਹੋਂ ਆਪਣੀ ਕਹਾਣੀ ਬਿਆਨ ਕਰਦੇ ਹਨ ਕਿ ਕੁਦਰਤ ਵੱਲੋਂ ਉਸ ਨੂੰ ਖੁਸ਼ਹਾਲ ਜ਼ਿੰਦਗੀ ਲਈ ਚੰਗਾ ਪਰਿਵਾਰ, ਚੰਗੀ ਰੋਜ਼ੀ ਰੋਟੀ ਤੇ ਚੰਗੀ ਔਲਾਦ ਦਿੱਤੀ ਗਈ ਸੀ। ਬਾਰ੍ਹਵੀਂ ਪਾਸ ਕਰਨ ਤੋਂ ਬਾਅਦ ਉਸਨੇ ਸਿਖਲਾਈ ਲੈ ਕੇ ਕਈ ਸਾਲ ਕਿਸੇ ਦੰਦਾਂ ਵਾਲੇ ਡਾਕਟਰ ਨਾਲ ਕੰਮ ਕੀਤਾ, ਪਰ ਸਿਗਰਟ ਨੋਸ਼ੀ ਦੀ ਬੁਰੀ ਆਦਤ ਉਸ ਨੂੰ ਪਰਿਵਾਰ ਤੋਂ ਦੂਰ ਕਰਦੀ ਚਲੀ ਗਈ। ਸੰਨ ਦੋ ਹਜ਼ਾਰ ਵਿੱਚ ਪਤਨੀ ਦੀ ਮੌਤ ਤੋਂ ਬਾਅਦ ਉਸਨੇ ਖੁੱਲ੍ਹੇਆਮ ਸ਼ਰਾਬ ਪੀਣੀ ਸ਼ੁਰੂ ਕਰ ਦਿੱਤੀ। ਸ਼ਰਾਬ ਦੀ ਲਤ ਪੂਰੀ ਕਰਨ ਲਈ ਆਪਣਾ ਘਰ ਵੀ ਸੱਤਰ ਹਜ਼ਾਰ ਰੁਪਏ ਵਿੱਚ ਗਹਿਣੇ ਧਰ ਦਿੱਤਾ। ਭੈਣ ਭਰਾਵਾਂ ਨੇ ਨਾ ਸਿਰਫ ਉਸ ਨੂੰ ਸਮਝਾਇਆ, ਸਗੋਂ ਹਰ ਤਰੀਕੇ ਨਾਲ ਬਣਦਾ ਸਹਿਯੋਗ ਵੀ ਦਿੱਤਾ, ਪਰ ਨਸ਼ੇ ਦੀ ਬੁਰੀ ਆਦਤ ਨੇ ਬੁੱਧੀ ਉੱਪਰ ਅਜਿਹਾ ਪਰਦਾ ਪਾਇਆ ਕਿ ਸਾਰਾ ਕੁਝ ਹੱਥੋਂ ਨਿਕਲ ਗਿਆ। ਘਰ ਛੁੱਟ ਗਿਆ ਤੇ ਆਪ ਸੜਕਾਂ ਤੇ ਆ ਗਏ। ਭੈਣ ਭਰਾਵਾਂ ਨੇ ਸੁਹਿਰਦਤਾ ਦਿਖਾਉਂਦੇ ਹੋਏ ਇਹਨਾਂ ਦੇ ਬੱਚਿਆਂ, ਬੇਟੇ ਤੇ ਬੇਟੀ ਨੂੰ ਆਪਣੇ ਕੋਲ ਰੱਖ ਕੇ ਪੜ੍ਹਾਇਆ। ਔਲਾਦ ਨੇ ਵੀ ਬੇਕਸੂਰ ਹੁੰਦਿਆਂ ਹੋਇਆਂ ਮਾਂ-ਬਾਪ ਤੋਂ ਦੂਰ ਰਹਿਣ ਦਾ ਸੰਤਾਪ ਹੀ ਭੋਗਿਆ। ਮਨੁੱਖੀ ਜੀਵਨ ਦੇ ਚੱਕਰਵਿਊ ਵਿੱਚ ਕਰਮਾਂ ਦੇ ਸਿਧਾਂਤ ਤੋਂ ਮਨੁੱਖ ਜਾਣ ਬੁੱਝ ਕੇ ਅਣਜਾਣ ਬਣਿਆ ਰਹੇ ਤਾਂ ਵੱਖਰੀ ਗੱਲ ਹੈ, ਪਰ ਕਰਮ ਅਤੇ ਫਲ ਦਾ ਸਿਧਾਂਤ ਸਪਸ਼ਟ ਕਰਦਾ ਹੈ ਕਿ ਮਨੁੱਖ ਖੁਦ ਆਪਣੀ ਤਕਦੀਰ ਦਾ ਵਿਧਾਤਾ ਹੈ। ਇਸ ਸਿਧਾਂਤ ਅਨੁਸਾਰ ਦੂਜਿਆਂ ਨੂੰ ਦਿੱਤਾ ਹੋਇਆ ਦੁੱਖ ਕਿਸੇ ਨਾ ਕਿਸੇ ਵੇਲੇ ਸਾਡੇ ਵੱਲ ਨੂੰ ਮੁੜਦਾ ਜ਼ਰੂਰ ਹੈ। ਹੁਣ ਸੰਤਾਪ ਭੋਗਣ ਦੀ ਵਾਰੀ ਰਿਸ਼ੀਪਾਲ ਨੰਦਾ ਦੀ ਸੀ। ਉਸ ਦੀ ਲੱਤ ਉੱਪਰ ਮਾਮੂਲੀ ਜਿਹੀ ਖਾਜ ਕਾਰਨ ਹੀ ਅਜਿਹਾ ਜ਼ਖਮ ਹੋਇਆ ਜਿਸ ਵਿੱਚ ਇਲਾਜ ਦੀ ਅਣਹੋਂਦ ਕਾਰਨ ਕੀੜੇ ਪੈ ਗਏ। ਲੱਤ ਦਾ ਮਾਸ ਗਲਣਾ ਸੜਨਾ ਸ਼ੁਰੂ ਹੋ ਗਿਆ। ਇਸ ਹਾਲਤ ਵਿੱਚ ਨਵੇਂ ਸ਼ਹਿਰ ਤੋਂ ਹਤੇਸ਼ ਅਰੋੜਾ ਰਿਸ਼ੀਪਾਲ ਨੰਦਾ ਨੂੰ ਸੰਸਥਾ ਵਿੱਚ ਲੈ ਕੇ ਆਇਆ। ਇੱਥੇ ਰਹਿੰਦਿਆਂ ਲੱਤ ਦੇ ਜ਼ਖਮ ਦਾ ਇਲਾਜ ਕਰਦਿਆਂ ਇੱਕ ਸਾਲ ਬਕਾਇਦਾ ਪੱਟੀ ਕੀਤੀ ਜਾਂਦੀ ਰਹੀ, ਪਰ ਜ਼ਖਮ ਸੀ ਕਿ ਠੀਕ ਹੋਣ ਦਾ ਨਾਮ ਹੀ ਨਹੀਂ ਸੀ ਲੈਂਦਾ। ਪਹਿਲਾਂ ਪੈਰ ਦੀਆਂ ਉਂਗਲਾਂ ਕੱਟਣੀਆਂ ਪਈਆਂ। ਜਿਸ ਦਿਨ ਲੱਤ ਦੀ ਪੱਟੀ ਬਦਲਣੀ ਹੁੰਦੀ, ਰਿਸ਼ੀਪਾਲ ਨੰਦਾ ਦੀਆਂ ਚੀਕਾਂ ਪੂਰੀ ਸੰਸਥਾ ਵਿੱਚ ਸੁਣਾਈ ਦਿੰਦੀਆਂ। ਉਹ ਦੁਹਾਈਆਂ ਦਿੰਦਾ, ਰੱਬ ਦਾ ਵਾਸਤਾ ਮੇਰੀ ਲੱਤ ਕੱਟ ਦਿਓ, ਮੇਰੇ ਕੋਲੋਂ ਤਕਲੀਫ ਨਹੀਂ ਜਰੀ ਜਾਂਦੀ।
ਔਰ ਡਾਕਟਰੀ ਟੀਮ ਦੀ ਕੋਸ਼ਿਸ਼ ਸੀ ਕਿ ਕਿਸੇ ਤਰ੍ਹਾਂ ਲੱਤ ਬਚਾਈ ਜਾ ਸਕੇ, ਪਰ ਦਿਨੋਂ ਦਿਨ ਵੱਧਦੇ ਗਾਲੇ ਸਾੜੇ ਨੂੰ ਵੇਖਦਿਆਂ ਆਖਰ ਗੋਡੇ ਤੋਂ ਉੱਪਰੋਂ ਤੱਕ ਦੀ ਖੱਬੀ ਲੱਤ ਕੱਟਣੀ ਹੀ ਪਈ। ਆਪਰੇਸ਼ਨ ਦਾ ਜ਼ਖਮ ਸੁੱਕਦੇ ਸਾਰ ਲੱਤ ਦੀ ਪੀੜ ਤਾਂ ਮੁੱਕ ਗਈ, ਪਰ ਇੱਕ ਸਦੀਵੀਂ ਪੀੜ ਜੋ ਰਿਸ਼ੀਪਾਲ ਨੰਦਾ ਦੇ ਦਿਲ ਵਿੱਚ ਕਿਸੇ ਨਾਸੂਰ ਵਾਂਗ ਚੁਭਣ ਲੱਗੀ ਕਿ ਉਸਨੇ ਜੀਵਨ ਵਿੱਚ ਆਪਣੇ ਪਰਿਵਾਰ ਤੇ ਸਕੇ ਸੰਬੰਧੀਆਂ ਨੂੰ ਕਿੰਨਾ ਦੁੱਖ ਦਿੱਤਾ ਸੀ। ਉਹ ਆਪਣੀ ਕੱਟੀ ਹੋਈ ਲੱਤ ਨੂੰ ਵੇਖ-ਵੇਖ ਬੀਤੇ ਨੂੰ ਯਾਦ ਕਰਦਿਆਂ ਝੂਰਦਾ ਤੇ ਫੁੱਟ-ਫੁੱਟ ਰੋਂਦਾ ਕਿ ਉਸਨੇ ਆਪਣੇ ਹੱਥੀਂ ਆਪਣਾ ਸਾਰਾ ਕੁਝ ਉਜਾੜ ਲਿਆ। ਗੁਰਪ੍ਰੀਤ ਬਾਈ ਉਸਦੇ ਪਛਤਾਵੇ ਦੇ ਹੰਝੂ ਪੂੰਝਦਾ ਉਸਦੇ ਪਰਿਵਾਰ ਨੂੰ ਅਕਸਰ ਅਪੀਲ ਕਰਦਾ ਹੈ ਕਿ ਹੋ ਚੁੱਕੇ ਨੁਕਸਾਨ ਦੀ ਭਰਪਾਈ ਤਾਂ ਨਹੀਂ ਹੋ ਸਕਦੀ, ਪਰ ਉਹ ਕਦੀ ਕਦਾਈ ਆ ਕੇ ਉਸ ਨੂੰ ਮਿਲ ਜ਼ਰੂਰ ਜਾਇਆ ਕਰਨ। ਸੁਪਨਿਆਂ ਦੇ ਘਰ ਵਿੱਚ ਰਹਿੰਦਾ ਰਿਸ਼ੀਪਾਲ ਨੰਦਾ ਹੁਣ ਸਰਦਾਰ ਰਿਸ਼ੀਪਾਲ ਨੰਦਾ ਬਣ ਚੁੱਕਾ ਹੈ। ਉਹ ਵੀਲ ਚੇਅਰ ਤੇ ਬੈਠਾ ਹੀ ਦਿਨ ਰਾਤ ਸੰਸਥਾ ਦੇ ਕੰਮਾਂ ਵਿੱਚ ਸਹਾਇਤਾ ਕਰਵਾਉਂਦਾ ਹੈ। ਕਦੀ ਉਹ ਹਸਪਤਾਲ ਦੇ ਮਰੀਜ਼ਾਂ ਨੂੰ ਫਲ ਕੱਟ ਕੇ ਖਵਾਉਂਦਾ ਹੈ ਤੇ ਕਦੀ ਉਹਨਾਂ ਲਈ ਭੋਜਨ ਦੀਆਂ ਥਾਲੀਆਂ ਤਿਆਰ ਕਰਦਾ ਹੈ, ਪਰ ਸਭ ਤੋਂ ਜ਼ਿਆਦਾ ਤਾਂ ਉਸ ਨੂੰ ਪੱਟੀਆਂ ਤਿਆਰ ਕਰਦੇ ਹੀ ਵੇਖਿਆ ਜਾਂਦਾ ਹੈ। ਕਿੰਨਾ ਕਿੰਨਾ ਸਮਾਂ ਨਿਰੰਤਰ ਉਸ ਨੂੰ ਕੈਂਚੀ ਨਾਲ ਪੱਟੀਆਂ ਤਿਆਰ ਕਰਦਿਆਂ ਵੇਖ ਕੇ ਇੰਜ ਲੱਗਦਾ ਜਿਵੇਂ ਉਹ ਪੱਟੀਆਂ ਮਰੀਜ਼ਾਂ ਦੇ ਜ਼ਖਮਾਂ ਲਈ ਨਹੀਂ, ਸਗੋਂ ਆਪਣੇ ਦਿਲ ਦੇ ਰਿਸ਼ਤੇ ਨਾਸੂਰ ਲਈ ਤਿਆਰ ਕਰ ਰਿਹਾ ਹੋਵੇ। ਇਸ ਵਕਤ ਉਸ ਦੀ ਬੇਟੀ ਦਾ ਵਿਆਹ ਹੋ ਚੁੱਕਾ ਹੈ ਤੇ ਪੁੱਤਰ ਵੀ ਚੰਗਾ ਪੜ੍ਹ ਲਿਖ ਗਿਆ ਹੈ। ਉਸ ਦੇ ਦਿਲ ਵਿੱਚ ਉਹਨਾਂ ਸਭ ਨੂੰ ਮਿਲਣ ਦੀ ਰੀਝ ਉੱਠਦੀ ਹੈ, ਪਰ ਕੋਈ ਉਸ ਨੂੰ ਮਿਲਣ ਨਹੀਂ ਆਉਂਦਾ। ਆਪਣੇ ਗੁਨਾਹਾਂ ਨੂੰ ਸੱਚੇ ਦਿਲੋਂ ਸਵੀਕਾਰ ਕਰਨਾ ਤੇ ਉਸ ਦੇ ਨਤੀਜਿਆਂ ਦਾ ਸਾਹਮਣਾ ਕਰਨ ਦੀ ਹਿੰਮਤ ਰੱਖਣਾ ਵੀ ਕੋਈ ਛੋਟੀ ਗੱਲ ਨਹੀਂ ਹੁੰਦੀ। ਹਮੇਸ਼ਾ ਆਪਣੇ ਗੁਨਾਹਾਂ ਨੂੰ ਜਾਇਜ਼ ਠਹਿਰਾਈ ਜਾਣਾ ਜਾਂ ਉਸ ਦਾ ਜ਼ਿੰਮੇਵਾਰ ਕਿਸੇ ਹੋਰ ਨੂੰ ਠਹਿਰਾਈ ਜਾਣ ਨਾਲੋਂ ਅੰਤਰ ਝਾਤ ਮਾਰਦਿਆਂ ਆਪਣੀ ਗਲਤੀ ਨੂੰ ਸਵੀਕਾਰ ਕਰਨਾ ਕਿਤੇ ਚੰਗਾ ਹੁੰਦਾ ਹੈ। ਘੱਟੋ ਘੱਟ ਇਸ ਨਾਲ ਸਾਡੀ ਆਤਮਾ ਉੱਪਰ ਆਤਮ ਗਿਲਾਨੀ ਦਾ ਬੋਝ ਨਹੀਂ ਰਹਿੰਦਾ। ਸਿਰਜਣਹਾਰ ਤਾਂ ਹਮੇਸ਼ਾ ਹੀ ਬਖਸ਼ਣਹਾਰ ਹੈ। ਆਖਰ ਵੱਡਾ ਦਿਲ ਕਰਕੇ ਉਹ ਦਸੰਬਰ ਦੋ ਹਜ਼ਾਰ ਤੇਈ ਦੇ ਆਖਰੀ ਹਫ਼ਤੇ ਵਿੱਚ ਗੁਰਪ੍ਰੀਤ ਬਾਈ ਤੋਂ ਇਜਾਜ਼ਤ ਲੈ ਕੇ ਇੱਕ ਗੱਡੀ ਤੇ ਹਫ਼ਤੇ ਭਰ ਲਈ ਕਿਸੇ ਸਫ਼ਰ ਤੇ ਨਿਕਲਿਆ ਹੈ। ਸ਼ਾਇਦ ਉਹ ਉਹਨਾਂ ਰਾਹਾਂ ਤੋਂ ਇੱਕ ਵਾਰ ਫਿਰ ਤੋਂ ਲੰਘ ਕੇ ਵੇਖਣਾ ਚਾਹੁੰਦਾ ਹੈ ਜਿੱਥੇ ਉਹਦੀਆਂ ਕੀਤੀਆਂ ਗਲਤੀਆਂ ਦੇ ਪੈੜ ਚਿੰਨ੍ਹ ਮੌਜੂਦ ਹਨ।